Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। +2 ਪੋਲੀਟੀਕਲ ਸਾਇੰਸ ਦੀ ਇਹ ਵੀਡੀਓ ਹੈ ਤੇ very very important long questions, +2 political science ਦੇ ਜਿਹੜੇ ਬਹੁਤ ਇੰਪੋਰਟੈਂਟ ਲੌਂਗ ਕੁਐਸਚਨਸ ਨੇ, ਜਿਹੜੇ ਤੁਹਾਡੇ ਪ੍ਰੀ ਬੋਰਡ ਤੇ ਫਾਈਨਲ ਐਗਜ਼ਾਮ ਵਿੱਚ ਕੰਮ ਦੇਣਗੇ। ਸੋ ਇਹ ਜ਼ਰੂਰ ਤੁਸੀਂ ਦੇਖ ਲੈਣਾ। ਅਲੱਗ-ਅਲੱਗ ਪੋਲੀਟੀਕਲ ਸਾਇੰਸ ਦੇ ਵਿਦਵਾਨਾਂ ਦੁਆਰਾ, ਲੈਕਚਰਾਰ ਦੁਆਰਾ ਤਿਆਰ ਕੀਤੇ ਗਏ ਕੁਐਸਚਨ ਪੇਪਰ ਨੇ, ਗੈਸ ਪੇਪਰ ਨੇ, ਮਾਡਲ ਟੈਸਟ ਪੇਪਰ ਨੇ ਤੇ ਕਾਫੀ ਇੰਪੋਰਟੈਂਟ ਨੇ। ਮੈਨੂੰ ਲੱਗਦਾ ਵੀ ਇਹ ਤੁਹਾਨੂੰ ਜ਼ਰੂਰ ਇੱਕ ਵਾਰ ਇਹਨਾਂ ਨੂੰ ਰੀਡਿੰਗ ਦੇਣੀ ਚਾਹੀਦੀ ਹੈ। ਪਹਿਲਾ ਕੁਐਸਚਨ ਹੈ, ਯਾਨੀ ਅਲੱਗ-ਅਲੱਗ ਪੇਪਰਾਂ ਚੋਂ ਹੈ ਤੇ ਹਰ ਇੱਕ ਦੇ ਵਿੱਚ 6 ਕੁਐਸਚਨ ਨੇ, ਠੀਕ ਹੈ। ਤੁਸੀਂ ਦੇਖ ਲੈਣਾ ਇੱਕ ਵਾਰ। ਪਹਿਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੇ ਵਿਚਾਰਾਂ ਨੂੰ ਭਾਰਤ ਦੇ ਸੰਦਰਭ ਵਿੱਚ ਪਰਖੋ। ਇਹਦਾ ਆਪਸ਼ਨਸ ਕੁਐਸਚਨ ਹੈ, ਦਬਾਊ ਗੁੱਟ ਆਪਣੇ ਸਰੋਕਾਰ ਨੂੰ ਹੱਲ ਕਰਾਉਣ ਲਈ ਕੀ ਕੀ ਢੰਗ ਤਰੀਕੇ ਵਰਤਦਾ ਹੈ? ਅਗਲਾ ਕੁਐਸਚਨ ਹੈ, ਪਰੰਪਰਾਵਾਦੀ ਉਦਾਰਵਾਦ ਤੋਂ ਕੀ ਭਾਵ ਹੈ ਤੇ ਇਸ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਫਿਰ ਵੱਡਾ ਪ੍ਰਸ਼ਨ ਹੈ, ਕੀ ਭਾਰਤੀ ਨਾਗਰਿਕ ਬਾਲਗ ਵੋਟ ਦੀ ਸੁਤੰਤਰ ਵਰਤੋਂ ਕਰਦੇ ਹਨ? ਇਹਦੇ ਪੱਖ ਤੇ ਵਿਰੋਧ ਵਿੱਚ ਦਲੀਲਾਂ ਦਿਓ। ਨੈਕਸਟ ਕੁਐਸਚਨ ਹੈ, ਲੋਕਮਤ ਦੇ ਨਿਰਮਾਣ ਕਰਨ ਵਾਲੇ ਸਾਧਨਾਂ ਦਾ ਵਰਣਨ ਕਰੋ। ਨੌਕਰਸ਼ਾਹੀ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਇਹ ਇੱਕ ਇੱਕ ਗੈਸ ਪੇਪਰ ਵਿੱਚ, ਇੱਕ ਸੈਂਪਲ ਪੇਪਰ 'ਚ ਕੁਐਸਚਨ ਨੇ ਤੇ ਤੁਸੀਂ ਇਸੇ ਤਰ੍ਹਾਂ ਸਾਰੇ ਪੇਪਰਾਂ ਨੂੰ ਜ਼ਰੂਰ ਦੇਖ ਲੈਣਾ, ਠੀਕ ਹੈ। ਮੈਂ ਰਿਪੀਟ ਕਰ ਰਿਹਾ ਸਾਰੇ ਕੁਐਸਚਨਸ। ਨੈਕਸਟ ਹੈਗਾ ਜੀ, ਓਕੇ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਸਮਾਜੀਕਰਨ ਕੀ ਹੈ? ਆਧੁਨਿਕ ਸਮੇਂ ਵਿੱਚ ਸੋਸ਼ਲ ਮੀਡੀਆ ਦੀ ਰਾਜਨੀਤਿਕ ਸਮਾਜੀਕਰਨ ਇੱਕ ਏਜੰਟ ਵਜੋਂ ਭੂਮਿਕਾ ਦੀ ਵਿਸ਼ਲੇਸ਼ਣ ਕਰੋ ਜਾਂ ਕਾਰਲ ਮਾਰਕਸ ਦੇ ਵਿਚਾਰਾਂ ਨੂੰ ਭਾਰਤ ਦੇ ਸੰਦਰਭ ਵਿੱਚ ਲਿਖੋ, ਪਰਖੋ। ਕੀ ਭਾਰਤੀ ਨਾਗਰਿਕ ਵੋਟ ਦੇ ਅਧਿਕਾਰ ਦੀ ਸੁਤੰਤਰ ਵਰਤੋਂ ਕਰਦੇ ਹਨ? ਇਸ ਦੇ ਪੱਖ ਤੇ ਵਿਰੋਧ ਵਿੱਚ ਦਲੀਲਾਂ ਦਿਓ। ਆਧੁਨਿਕ ਸਮੇਂ ਵਿੱਚ ਗ੍ਰਾਮ ਪੰਚਾਇਤ ਦੀ ਚੋਣ ਵਿੱਚ ਉੱਭਰਦੇ ਰੁਝਾਨਾਂ ਦੀ ਚਰਚਾ ਕਰੋ। ਭਾਰਤ ਵਿੱਚ ਰਾਜਨੀਤਿਕ ਦਲਾਂ ਦੀ ਲਈ ਲੀਡਰਸ਼ਿਪ ਦੇ ਸੰਕਟ ਦਾ ਪੰਜਾਬ ਦੇ ਸੰਦਰਭ ਵਿੱਚ ਮੁਲਾਂਕਣ ਕਰੋ। ਨੈਕਸਟ ਹੈਗਾ, ਭਾਰਤ ਪਾਕਿਸਤਾਨ ਸੰਬੰਧਾਂ ਦੇ ਸੰਦਰਭ ਵਿੱਚ ਸਾਰਕ ਦੀਆਂ ਸਮੱਸਿਆਵਾਂ ਦਾ ਵਿਸ਼ਲੇਸ਼ਣ ਕਰੋ। ਨੈਕਸਟ ਦੇਖੋ, ਮੈਂ ਸਿਰਫ ਕੁਐਸਚਨ ਦੱਸ ਰਿਹਾ ਵਾਂ, ਆਨਸਰ ਤੁਸੀਂ ਬੁੱਕਸ ਵਿੱਚੋਂ ਜਾਂ ਮੇਰੇ ਵੀਡੀਓਜ਼, ਜਿਹੜੀਆਂ ਲੌਂਗ ਵੀਡੀਓਜ਼ ਨੇ, ਉਹਨਾਂ ਦੇ ਵਿੱਚ ਇਹਨਾਂ ਦੇ ਆਨਸਰ ਅਵੇਲੇਬਲ ਨੇ। ਨੈਕਸਟ ਕੁਐਸਚਨ ਹੈਗਾ, ਭਾਰਤ ਦੀ ਵਿਦੇਸ਼ ਨੀਤੀ ਦੇ ਸਿਧਾਂਤਾਂ ਦਾ ਵਰਣਨ ਕਰੋ, ਵੈਰੀ ਇੰਪੋਰਟੈਂਟ। ਸੱਤਿਆਗ੍ਰਹਿ ਤੋਂ ਕੀ ਭਾਵ ਹੈ? ਮਹਾਤਮਾ ਗਾਂਧੀ ਦੁਆਰਾ ਕੀਤੇ ਗਏ ਵੱਖ-ਵੱਖ ਸੱਤਿਆਗ੍ਰਹਿਾਂ ਦੀ ਜਾਣਕਾਰੀ ਦਿਓ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਲੋਕਤੰਤਰ ਦੀਆਂ ਵਿਸ਼ੇਸ਼ਤਾਵਾਂ ਲਿਖੋ। ਨੌਕਰਸ਼ਾਹੀ ਦੀਆਂ ਵਿਸ਼ੇਸ਼ਤਾਵਾਂ ਦੱਸੋ। ਲੋਕਮਤ ਦੇ ਨਿਰਮਾਣ ਕਰਨ ਵਾਲੇ ਸਾਧਨਾਂ ਦਾ ਵਰਣਨ ਕਰੋ, ਇੰਪੋਰਟੈਂਟ। ਭਾਰਤ ਦੀ ਆਜ਼ਾਦੀ ਅਤੇ ਦੇਸ਼ ਦੀ ਤਰੱਕੀ ਵਿੱਚ ਪੰਜਾਬੀਆਂ, ਖਾਸ ਕਰ ਸਿੱਖਾਂ ਦੇ ਯੋਗਦਾਨ ਦਾ ਵਰਣਨ ਕਰੋ। ਨੈਕਸਟ ਹੈਗਾ ਜੀ, ਰਾਜਨੀਤਿਕ ਸਮਾਜੀਕਰਨ ਦਾ ਅਰਥ ਤੇ ਕਿਸਮਾਂ ਦਾ ਵਰਣਨ ਕਰੋ। ਸਵਸਥ ਲੋਕਮਤ ਦੇ ਨਿਰਮਾਣ ਲਈ ਸਹਾਇਕ ਤੱਤਾਂ ਦਾ ਸੁਝਾਅ ਦਿਓ। ਸੰਸਾਰ ਭਰ ਵਿੱਚ ਪ੍ਰਚਲਿਤ ਵੱਖ-ਵੱਖ ਦੀਆਂ ਸਿਆਸੀ ਪਾਰਟੀਆਂ, ਵੱਖ-ਵੱਖ ਦੇਸ਼ਾਂ ਦੀਆਂ ਸਿਆਸੀ ਪਾਰਟੀਆਂ, ਪਾਰਟੀ ਪ੍ਰਥਾਵਾਂ 'ਤੇ ਨੋਟ ਲਿਖੋ। ਸੱਤਿਆਗ੍ਰਹਿ ਤੋਂ ਕੀ ਭਾਵ ਹੈ? ਮਹਾਤਮਾ ਗਾਂਧੀ ਜੀ ਦੁਆਰਾ ਕੀਤੇ ਗਏ ਵੱਖ ਸੱਤਿਆਗ੍ਰਹਿ ਜਾਣਕਾਰੀ ਦਿਓ। ਪੰਜਾਬ ਉੱਪਰ ਹੋਏ ਹਮਲੇ ਤੇ ਪੰਜਾਬੀਆਂ ਦੇ ਸੁਭਾਅ ਬਾਰੇ ਲਿਖੋ। ਭਾਰਤ ਵਿੱਚ ਬਣੇ ਸੂਬਿਆਂ ਦਾ ਕਿਵੇਂ ਸੋਚ ਬਣੀ ਅਤੇ ਭਾਸ਼ਾ ਨੂੰ ਲੋਕਾਂ ਮਹੱਤਵਪੂਰਨ ਕਿਉਂ ਮੰਨਿਆ? ਨੈਕਸਟ ਹੈਗਾ, ਤੁਲਨਾਤਮਕ ਰਾਜਨੀਤੀ ਦੇ ਵੱਖ-ਵੱਖ ਪਹਿਲੂਆਂ ਦਾ ਵਰਣਨ ਕਰੋ। ਡੇਵਿਡ ਈਸਟਨ ਦੁਆਰਾ ਅਨੁਸਾਰ ਰਾਜਨੀਤਿਕ ਪ੍ਰਣਾਲੀ ਦੇ ਕੰਮਾਂ ਦਾ ਵਰਣਨ ਕਰੋ। ਨੌਕਰਸ਼ਾਹੀ ਦੀਆਂ ਵਿਸ਼ੇਸ਼ਤਾਵਾਂ ਲਿਖੋ। ਵੱਖ-ਵੱਖ ਚੋਣ ਵਿਧੀਆਂ ਦਾ ਵਿਸਥਾਰ ਸਹਿਤ ਵਰਣਨ ਕਰੋ। ਸਥਾਨਕ ਸਵੈ ਸ਼ਾਸਨ ਦੇ ਉਦੇਸ਼ਾਂ ਦੀ ਵਿਆਖਿਆ ਕਰੋ। ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਖ ਨਿਰਧਾਰਕ ਤੱਤਾਂ ਦਾ ਵਰਣਨ ਕਰੋ। ਨੈਕਸਟ, ਰਾਜਨੀਤਿਕ ਸਮਾਜੀਕਰਨ ਦੇ ਤੋਂ ਤੁਹਾਡਾ ਕੀ ਭਾਵ ਹੈ? ਰਾਜਨੀਤਿਕ ਸਮਾਜੀਕਰਨ ਦੇ ਵੱਖ-ਵੱਖ ਸਾਧਨਾਂ ਬਾਰੇ ਲਿਖੋ। ਡੇਵਿਡ ਈਸਟਨ ਦੇ ਮਾਡਲ ਵਿੱਚ ਰਾਜਨੀਤਿਕ ਪ੍ਰਣਾਲੀ ਦੇ ਕੰਮਾਂ ਦੀ ਬਾਰੇ ਲਿਖੋ। ਪੰਚਾਇਤ ਦੇ ਮੁੱਖ ਕੰਮਾਂ ਦਾ ਵਰਣਨ ਕਰੋ। ਸਵੈ ਸ਼ਾਸਨ ਦੀਆਂ ਵੰਗਾਰਾਂ ਦਾ ਵਰਣਨ ਕਰੋ। ਭਾਰਤ ਵਿੱਚ ਸੰਸਦੀ ਪ੍ਰਣਾਲੀ ਦੀ ਵਿਸ਼ੇਸ਼ਤਾਵਾਂ ਲਿਖੋ। ਭਾਰਤ ਅਤੇ ਪਾਕਿਸਤਾਨ ਵਿਚਾਲੇ ਸੰਬੰਧਾਂ ਨੂੰ ਕਾਰਨਾਂ ਸਹਿਤ ਬਿਆਨ ਕਰੋ। ਨੈਕਸਟ, ਰਾਜਨੀਤਿਕ ਸਮਾਜੀਕਰਨ ਦੇ ਸਾਧਨਾਂ ਦਾ ਵਰਣਨ ਕਰੋ। ਰਾਜਨੀਤਿਕ ਪ੍ਰਣਾਲੀ ਦਾ ਅਰਥ ਅਤੇ ਵਿਸ਼ੇਸ਼ਤਾਵਾਂ ਲਿਖੋ। ਭਾਰਤੀ ਚੋਣ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਪ੍ਰਵਾਸ ਅਤੇ ਆਵਾਸ ਵਿਸ਼ੇ 'ਤੇ ਵਿਸਥਾਰਪੂਰਵਕ ਨੋਟ ਲਿਖੋ। ਡਾਕਟਰ ਭੀਮ ਰਾਓ ਅੰਬੇਦਕਰ ਨੇ ਰਾਜਨੀਤੀ ਅਤੇ ਆਰਥਿਕਤਾ ਨਾਲੋਂ ਸਮਾਜਿਕਤਾ ਨੂੰ ਪਹਿਲ ਕਿਉਂ ਦਿੱਤੀ? ਜਾਂ ਭਾਰਤ ਦੀ ਵਿਦੇਸ਼ ਨੀਤੀ ਦੇ ਮੁੱਖ ਸਿਧਾਂਤਾਂ ਦਾ ਵਰਣਨ ਕਰੋ। ਸੋ ਪਿਆਰੇ ਵਿਦਿਆਰਥੀਓ, ਇਹ ਸੀਗੇ ਕੁਐਸਚਨ ਪੇਪਰਸ। ਇਹ ਅਲੱਗ-ਅਲੱਗ ਮਾਡਲ ਟੈਸਟ ਪੇਪਰਾਂ ਵਿੱਚੋਂ ਮੈਂ ਸਿਰਫ ਵੱਡੇ ਇੰਪੋਰਟੈਂਟ ਕੁਐਸਚਨ ਹੀ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਮੈਨੂੰ ਆਸ ਹੈ ਕਿ ਇਹ ਪ੍ਰਸ਼ਨ ਤੁਹਾਨੂੰ ਇੱਕ ਵਾਰ ਤਿਆਰੀ ਕਰਨ ਵਿੱਚ ਜ਼ਰੂਰ ਸਹਾਇਕ ਹੋਣਗੇ। ਵੇਖਦੇ ਰਹੋ concept Guru AK channel. Thank you.